ਸੰਗੀਤ ਜੀ ਜਿਹੜੇ ਵੀਡੀਓ ਬਣਾਉਣ ਲੱਗੇ ਆ ਇਹ ਵੀਡੀਓ ਬਣਾਉਣ ਲੱਗੇ ਆ ਆਪਾਂ ਇੱਕ ਨਾ ਇੱਕ ਖਾਤਿਰਜ ਕਲਾਕਾਰ ਸੀਗਾ ਰੈਪਰ ਸੀਗਾ ਉਹਦਾ ਨਾਮ ਹੀ ਹਰੀ ਸਿੰਘ ਤੇ ਉਹਨੂੰ ਯੋਯੋ ਕਹਿੰਦੇ ਸੀ ਕਟੇੜ ਜਿਹਾ ਸੀਗਾ ਇੱਕ ਉਸ ਜੰਗ ਬੰਦੇ ਨੇ ਬਹੁਤ ਜੰਗ ਪਾਇਆ ਉਹਦੇ ਫੈਨ ਦੇ ਵਿੱਚ ਪਰ ਕਹਿੰਦੇ ਵੀ ਹਰ ਇੱਕ ਮਾਰੀ ਸ਼ਾਇਰਤ ਅੰਤ ਤਾਂ ਹੁੰਦਾ ਹੀ ਹੁੰਦਾ ਤੇ ਅੰਤ ਉਹਦਾ ਪੈਣਾ ਹੋਇਆ ਉਹਦਾ ਅੰਤ ਇਹ ਹੋਇਆ ਕਿ ਲੋਕਾਂ ਦੀ ਮਿਹਲਕਮਾਲ ਚ ਉੱਤਰ ਗਿਆ ਬੰਦਾ ਉਹ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਕੋਈ ਛਿੱਟਾ ਛੁੱਟਾ ਈਕਣ ਲੱਗ ਗਿਆ ਪਰ ਉਹਨੇ ਕੀ ਕਰੂ ਆ ਗਿਆ ਤੇ ਅੱਜ ਉਹ ਬੰਦਾ ਜ਼ੀਰੋ ਆ ਉਸ ਘਟਿਆ ਇਨਸਾਨ ਨੇ ਸੱਤ ਕੌਮ ਵਾਸਤੇ ਐਸੀ ਗੰਦੀ ਹਰਕਤ ਤੇ ਐਨੀ ਭੱਦੀ ਸ਼ਬਦਾਵਲੀ ਵਰਤੀ ਆ ਨਾ ਤੁਸੀਂ ਸੁਣ ਕੇ ਹਰਾ ਰਹਿ ਜਾਓਗੇ ਸਾਕ ਜੀ ਕਿ ਇਹ ਬੰਲੇ ਦੀ ਖੋਤ ਕੀ ਸੀਗੀ ਸਿੱਖਾ ਵਾਸਤੇ ਕਹਿੰਦਾ ਮੈਂ ਕੋਈ ਪ੍ਰੋਗਰਾਮ ਕਰ ਰਿਹਾ ਸੀਗਾ ਆਸਟ੍ਰੇਲੀਆ ਦੇ ਵਿੱਚ ਉਹ ਉੱਥੋਂ ਦੇ ਕਹਿੰਦਾ ਨਾ ਜਿਹੜੇ ਲੋਕ ਸੀ 20-25 ਹਜ਼ਾਰ ਬੰਦਾ ਕਹਿੰਦਾ ਮੇਰਾ ਪ੍ਰੋਗਰਾਮ ਦੇਖਣ ਆਏ ਸੀਗੇ ਤੇ 500 ਬੰਦਾ ਕਹਿੰਦਾ ਬਾਹਰ ਉਹਦਾ ਰੋਲ ਕਰ ਰਹੇ ਸੀਗੇ ਵੀ ਜਿਹੜਾ ਇਹ ਬੰਦਾ ਏ ਖਨੀ ਸਿੰਘ ਆ ਵੀ ਇੱਕ ਗੰਦਾ ਗੰਦੇ ਲੱਚੜ ਵਾਲੇ ਗੁੰਦਾ ਹੈਗਾ ਤੇ ਸਾਡੇ ਮਤਲਬ ਜਿਹੜਾ ਹੈਗਾ ਸਾਡਾ ਸਮਾਜ ਆ ਸਾਡਾ ਸਕਲ ਕਰ ਤੇ ਉਹਦੇ ਉਹ ਮਤਲਬ ਕੰਮ ਕਰਦਾ ਹੈਗਾ ਕਹਿੰਦਾ ਉਹ ਚੰਦ ਕੇ ਬੰਦੇ ਕਹਿੰਦਾ ਮੇਰੇ ਵਿਰੋਧ ਕਰ ਰਹੇ ਸੀ ਤੇ ਕਹਿੰਦਾ ਮੈਂ ਫਿਰ ਪ੍ਰੋਗਰਾਮ ਲੌਂਗ ਤੋਂ ਬਾਅਦ ਕਹਿੰਦਾ ਮੈਂ ਕਹਿੰਦਾ ਮੈਂ ਦਿਮਾਗ ਦੇ ਵਿੱਚ ਕਹਿੰਦਾ ਭਰ ਗਈ ਗੱਲ ਇਹ ਕਹਿੰਦਾ ਮੈਂ ਕਿਹਾ ਵੀ ਥੋੜੀ ਮੈਂ ਨਸਲ ਦੇ ਵਿੱਚ ਇੰਨੀ ਕੀ ਸ਼ਰਾਬ ਪਾ ਦੂੰਗਾ ਥੋੜੀਆਂ ਆਉਣ ਵਾਂਗ ਮਤਲਬ ਸ਼ਰਾਬ ਹੀ ਪੈਣਾ ਆਉਣੀ ਹੈ ਇਸ ਅਕਬੀਰ ਦੀ ਸਖ ਕਮਿਊਨਿਟੀ ਲਈ ਆਖੋ ਤੇ ਇਸ ਧੱਲੇ ਦੇਖੋ ਕਿੰਨਾ ਸਾਡੇ ਪੰਜਾਬੀਆਂ ਨੇ ਇਹਨੂੰ ਪਿਆਰ ਦਿੱਤਾ ਵਿਚਾਰਿਆ ਜਰ ਆਪਣੇ ਪੰਜਾਬ ਦਾ ਮੁੰਡਾ ਕਿੰਨਾ ਇਹਦਾ ਮਾਣ ਕੀਤਾ ਪਰ ਇਸ ਧੱਲੇ ਨੂੰ ਇੱਜ਼ਤ ਪੰਜਾਬੀਆਂ ਦੀ ਦਿੱਤੀ ਹੋਈ ਇੱਜ਼ਤ ਖਾਜਮ ਨਹੀਂ ਆਈ ਜੇ ਇਹਨੂੰ ਪੰਜਾਬੀਆਂ ਨੇ ਹੱਟ ਕੀਤਾ ਸੀ ਨਾ ਤਾਂ ਹੀ ਇਹ ਬਾਲੀਵੁੱਡ ਤੱਕ ਪਹੁੰਚਿਆ ਸੀਗਾ ਤਾਂ ਨਹੀਂ ਇਹਨੂੰ ਪਹਿਲਾਂ ਵੀ ਬਾਲੀਵੁੱਡ ਵਾਲੇ ਲੈ ਕੇ ਸੀਗੇ ਧੱਲੇ ਨੂੰ ਪਰ ਇਹ ਧੱਲੇ ਕਹਿੰਦੇ ਆ ਵੀ ਤੁਸੀਂ ਜੰਮੀ ਬਾਲੀਵੁੱਡ ਚ ਜਿਵੇਂ ਚਲੇ ਜਾਂਦੇ ਆ ਤੇ ਪਿਛੋਕਰ ਭੁੱਲ ਜਾਂਦੇ ਆ ਅਕਦੀ ਜੁਨਾ ਕਦੀ ਉਹ ਕੀ ਕਹਿੰਦਾ ਹੈ ਦਿਖਾ ਸੰਗ ਤੁਹਾਨੂੰ ये गाना लिखा किसने था चार बोतल वोट का मैंने लिखा था और चार बोतल वोट का पी के लिखा था ऑस्ट्रेलिया में ऑस्ट्रेलिया में शाहरुख भाई के साथ टूर पे था मैं 2013 में मेरी कम्युनिटी सिख कम्युनिटी ने प्रोटेस्ट करना शुरू किया कि हनी सिंह नहीं आएगा ये गंदे गाने बनाता है ये कल्चर खराब करता है फाइनली मैं टूर पे गया पच्चीस लोग थे तो मैं स्टेज पे गया तो पच्चीस में से तीस हजार लोग शोर मचा रहे थे और सिर्फ पाँच सौ लोग बाहर मेरा पुतला साड़ रहे थे और मेरा पोस्टर लेके खड़े वो पाँच सौ लोग मेरे को इतना इरिटेट कर गए ना और हर्ट कर गए रूम में आ गए शो के बाद मैं शराब पीते मैंने लैपटॉप खोल लिया मैंने बीट बनानी शुरू कर दी ढाई बोतल के बाद उस बीट पे मैंने बात ली चार बोतल वो का, काम मेरा रोज का लड़के मैंने लड़के बोला मैं स्वामी में आ रहा है क्या भाई ये क्या चीज है जब पूरी चार बोतल खत्म हुई तो मैंने एक डिसीजन लिया मैं इसको मैं पता कैसे गाऊंगा भाई कैसे गाओगे मैं इसको बच्चे की ना ਬੱਚੇ ਕੀ ਐਕਸ਼ਨ ਮੈਗਾਊਗਾ ਕਿਹਾ ਭਾਈ ਐਸਾ ਕਿਉਂ ਮੈਂ ਕਹਾਂ ਮੈਂ ਇਨਕੀ ਨਸਲ ਵਿੱਚ ਗੋਤਾ ਦੂੰਗਾ ਉਦ ਦਾ ਜੋ ਕਹਿ ਰਹੇ ਕਿ ਮੈਂ ਨਸਲ ਖਰਾਬ ਕਰ ਰਿਹਾ ਉਹ ਮੈਂ ਕਹਾਂ ਮੈਂ ਇਨਕੀ ਨਸਲ ਵਿੱਚ ਗੋਤਾ ਦੂੰਗਾ ਗੋਤ ਦਾ ਬੱਚਾ ਬੱਚਾ ਘਾਏਗਾ ਔਰ ਉਹ ਹੂਆ ਸਰ ਘੜੀਆਂ ਥਾਂ ਕਹਿੰਦਾ ਮੈਂ ਨਹੀਂ ਨਸਲ ਵਿੱਚ ਕਹਿੰਦਾ ਸ਼ਰਾਬ ਬੋਤ ਦਾ ਕਹਿੰਦਾ ਨਸਲ ਦੇ ਵਿੱਚ ਕਹਿੰਦਾ ਘੁਸਾ ਦੂੰਗਾ ਪਰ ਸਦਲੇ ਹੰਗਾ ਦਈਏ ਕਿ ਜਿਹੜੇ ਉਹ 4-500 ਬੰਦੇ ਤੇਰਾ ਬਹੁਤ ਤਦਰਸੀ ਨਾ ਉਹ ਜਾਲਦੀਆਂ ਦਿਮੀਰਾ ਵਾਲੇ ਲੋਕ ਸੀਗੇ ਦਲਿਆ ਤੇ ਮੈਂ ਆਪਦੇ ਸਿੱਖ ਵੀਰਾਂ ਨੂੰ ਕਹਿੰਦਾ ਜਿੱਥੇ ਇਹ ਕੁੱਤਾ ਮਰੇ ਤੇ ਪਹਿਲੀ ਗੱਲ ਤਾਂ ਕੋਈ ਪ੍ਰੋਗਰਾਮ ਲਾਉਣਾ ਬੰਦ ਕਰੋ ਸਖਵੀਰਾਂ ਨੂੰ ਬੇਨਤੀ ਆ ਦੂਜੀ ਗੱਲ ਜਿੱਥੇ ਕਿਤੇ ਸਿੰਘ ਨੂੰ ਹੋਏ ਟੱਕਰੇ ਇਹਦੇ ਜੂਤ ਪ੍ਰਦਾਨ ਲਾਜ਼ਮੀ ਕਰਿਓ ਇੰਨੀਆਂ ਕਿ ਬੇਨਤੀਆਂ ਪਰਵਾਣ ਕਰੋ ਕਿ ਇਹ ਜੇ ਘਟੀਆ ਕਲਾਕਾਰਾਂ ਕੋ ਸचेਤ ਰਹਿ ਕਰੋ ਵੀਰੋ ਕਿਉਂਕਿ ਥੋੜਾ ਹੀ ਖਾਂਦੇ ਆ ਤੇ ਫੂਗੂ ਮੁਰ ਕੇ ਕੁੱਤੇ ਇਹ ਥੋੜੀ ਕੌਮ ਦੇ ਖਿਲਾਫ ਹੋ